ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ। ਅੱਜ ਇਸ ਕਵਰੇਜ ਵਿੱਚ ਇੱਕ ਮੱਝ ਦੋਸਤੋ ਤੁਹਾਨੂੰ ਦਿਖਾਵਾਂਗੇ, ਸੂਈ ਸੁਬਾਈ ਮੱਝ ਆ। ਮਿਲਕ ਬਾਰੇ ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਸੂਈ ਸਵਾਈ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ ਜੀ, ਮੌਕੇ ਤੇ ਮਿਲਕ, ਕਿੰਨਵਾਂ ਸੂਆ, ਕੀ ਰੇਟ ਪੜਤਾ ਰਹਿਣ ਵਾਲਾ, ਠੀਕ ਹੈ ਜੀ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ। ਤੇ ਖਾਸ ਪਹੁੰਚ ਤੁਸੀਂ ਜਿਹੜੀ ਪਿੰਡ ਸੁਰਸਿੰਘ ਕਰਨੀ ਆ। ਸੁਰਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਜਿਹੜੀ ਆ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਨੇ। ਅੱਜ ਤਰੀਕ ਦੋਸਤੋ 13 ਅਪ੍ਰੈਲ, ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਕਰਦੇ ਆ ਬਾਤਚੀਤ ਵੀਰ ਗੁਰਲਾਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰ ਗੁਰਲਾਲ, ਹੋਰ ਸੁਣਾਓ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਕਿਰਪਾ।
ਚਲੋ ਸ਼ੁਕਰ ਆ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਠੀਕ ਹੈ ਵੀਰ ਗੁਰਲਾਲ, ਅੱਜ ਆਪਣੇ ਕੋਲ ਇੱਕ ਜਿਹੜੀ ਮੱਝ ਇਹ ਵਿਕਾਊ ਆ ਵੀਰ।
ਹਾਂਜੀ ਹਾਂਜੀ ਸੰਧੂ ਸਾਹਿਬ, ਕੱਲੀ ਇਹੋ ਮੈਂਹ ਹੀ ਰਹਿ ਗਈ ਆ, ਗਾਈਆਂ ਸੀ ਦੋ ਤੇ ਉਹ ਸਵੇਰੇ ਸੇਲ ਹੋ ਗਈਆਂ। ਹਾਂਜੀ।
ਲੈ ਵੀ ਗੁਰਲਾਲ, ਇਹਦੀ ਪੂਰੀ ਡਿਟੇਲ ਸਾਂਝੀ ਕਰਦੇ ਵੀਰ, ਸੂਆ ਕਿੰਨਵਾਂ ਸੂਈ ਆਪਣੇ ਕੋਲੇ?
ਇਹ ਸੰਧੂ ਸਾਹਿਬ ਆਪਾਂ ਤੇ ਦੂਜਾ ਸੂਆ ਮੰਨ ਕੇ ਲਈ ਆ ਤੇ ਸੂਆ ਤੀਜਾ ਵੀ ਹੋ ਸਕਦਾ, ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ ਜਿਹੜੀ ਗੱਲ।
ਠੀਕ ਹੈ ਜੀ।
ਸੂਈ ਨੂੰ ਇਹਨੂੰ 10 ਤੋਂ 15 ਦਿਨ ਦੇ ਵਿੱਚ ਹੋ ਗਏ ਆ।
ਅੱਛਾ ਜੀ।
ਤੇ ਵਿਖਾਵੇ ਵਾਲਾ ਦੁੱਧ ਸੰਧੂ ਸਾਹਿਬ ਭਲਾ 13 ਛੱਡ ਕੇ 14 ਵੀ ਹੋਵੇ।
ਹਾਂਜੀ।
ਠੰਡਾ ਜਿਹੜਾ ਲੀਟਰ ਵਾਲਾ ਦੁੱਧ ਵਾ 12 ਕਿਲੋ ਠੰਡਾ ਝੋਟੀ ਥੱਲੇ ਹੋਊਗਾ।
12 ਕਿਲੋ।
ਹਾਂਜੀ, ਭਲਾ ਕੋਈ ਹੱਥ ਨਾ ਲਾਵੇ ਥਣਾਂ ਨੂੰ, ਕੋਈ ਭੂਰ ਚੱਟਾ ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਆ ਸੰਧੂ ਸਾਹਿਬ।
ਹਾਂ। ਅੱਛਾ, ਦਿਨ ਕਿੰਨੇ ਦੱਸੇ ਸੂਈ ਨੂੰ?
ਸੰਧੂ ਸਾਹਿਬ ਆ ਇਹਦੇ ਮਗਰ ਕੱਟਾ ਵਾ, ਉਹਨਾਂ ਤੇ ਆਖਿਆ 7-8 ਦਿਨ ਹੋਏ, ਮੈਂ ਪਰਸੋਂ ਮੈਂਹ ਲਿਆਂਦੀ ਆ।
ਅੱਛਾ ਜੀ।
ਪਰ ਤੁਸੀਂ ਮੰਨ ਕੇ ਚੱਲੋ ਵੀ 10 ਤੋਂ 12 ਤੇ 15 ਵੀ ਹੋ ਸਕਦੇ ਆ ਸੰਧੂ ਸਾਹਿਬ।
ਲਓ ਜੀ। ਸੋ ਦੋਸਤੋ ਮਗਰ ਕੱਟਾ, ਠੀਕ ਹੈ ਜੀ, ਪੂਰਾ ਕੱਟਾ ਮਗਰ ਇਸ ਮੱਝ ਦੇ, ਠੀਕ ਹੈ ਜੀ, ਲੋਹੀ ਨਸਲ ਦੇ ਵਿੱਚ, ਠੀਕ ਹੈ ਜੀ, ਇਹ ਮੱਝ ਆ ਪੂਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਹਾਂਜੀ।
ਇਹ ਬੂਰਾ ਕੱਟਾ, ਠੀਕ ਹੈ ਜੀ। ਬਾਕੀ ਦਿਨ ਤੁਸੀਂ ਐਸਟੀਮੇਟ ਲਾ ਸਕਦੇ ਜੇ, ਬੱਚੇ ਨੂੰ ਵੇਖਦੇ ਆ, ਠੀਕ ਹੈ ਜੀ। ਠੀਕ ਆ, ਤੇ 12 ਕਿਲੋ ਵੀਰ ਗੁਰਲਾਲ ਇਹਦੇ ਥੱਲੇ ਹੁਣ ਮੌਜੂਦਾ ਜਿਹੜਾ ਦੁੱਧ।
ਸੰਧੂ ਸਾਹਿਬ ਠੰਡਾ ਹੀ ਆ ਜਿਹੜਾ, ਚਲੋ ਆਪਾਂ ਅੱਗੇ ਵੀ ਰੋਜ਼ ਵੀਡੀਓ ਪਾਈ ਦੀਆਂ ਮਹਾਰਾਜ ਦੀ ਮਿਹਰ ਨਾਲ, ਭੈਣਾਂ ਭਰਾਵਾਂ ਨੂੰ ਗਰੰਟੀ ਦੇਈਦੀ ਆ।
ਹਾਂਜੀ।
ਚਲੋ ਜਿਹੜੇ ਸੱਜਣ ਆਪਣੇ ਤੋਂ ਗਾਵਾਂ ਗੂਵਾਂ ਖੜਦੇ ਆ, ਕਿਸੇ ਦਾ ਅਜੇ ਤੱਕ ਉਲਾਂਭਾ ਨਹੀਂ ਮਹਾਰਾਜ ਦੀ ਮਿਹਰ ਨਾਲ ਆਇਆ ਵੀ ਦੁੱਧ 'ਚ ਜਾਂ ਕੋਈ ਕਮੀ ਨਿਕਲੀ ਹੋਵੇ ਜਾਂ ਕੋਈ ਡੰਗਰ ਖਰਾਬ ਦਿੱਤਾ ਹੋਵੇ।
ਹਾਂਜੀ। ਜੀ।
12 ਕਿਲੋ ਜਿਹੜਾ ਵੀ ਕੋਈ ਹੱਥ ਨਾ ਲਾਵੇ ਆ ਕੇ ਥਣਾਂ ਨੂੰ, ਆਪਾਂ ਤਸੱਲੀ ਨਾਲ ਹੀ ਪਹੁੰਚਾ ਸਕਦੇ ਹਾਂ ਜਿਹੜੀ ਗੱਲ।
ਠੀਕ ਹੈ ਜੀ।
ਹਾਂਜੀ, ਵੱਧ ਨਿਕਲੂਗਾ ਪਾਈਆ, ਘੱਟ ਨਹੀਂ ਨਿਕਲੂਗਾ।
ਠੀਕ ਹੈ ਜੀ।
ਹਾਂਜੀ।
ਬਾਕੀ ਚੋਣ ਚਾਣ ਚੰਗੀ ਪੋਲੀ ਆ।
ਮੈਂ ਨਾ ਸੰਧੂ ਸਾਹਿਬ ਇੱਕ ਹੀ ਨੰਬਰ ਵਾ, ਕਰਮਾਂ ਵਾਲੀ ਦਾ ਹੱਥ ਵੀ ਨਹੀਂ ਰੱਖਣ ਦਿੰਦੀ ਇੰਨੀ ਪੋਲੀ ਥਣਾਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ 12 ਕਿਲੋ ਦੁੱਧ ਜਿਹੜਾ ਬਿਲਕੁਲ ਇਸ ਮੱਝ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਸਮਾਂ ਕੋਈ ਵੀਰ ਆਪਦੀ ਤੁਸੀਂ ਜੱਜਮੈਂਟ ਕਰ ਲਿਓ, 10 ਮੰਨ ਲਿਓ, 12 ਮੰਨ ਲਿਓ। ਆ ਬਿਲਕੁਲ ਤੁਹਾਡੇ ਸਾਹਮਣੇ ਬੱਚਾ ਦਿਖਾ ਦਿੱਤਾ, ਮਗਰ ਕੱਟਾ ਮੇਲ ਕਾਫ ਆ। ਥਣ ਭਾਂਡੇ ਦੀ ਕਾਫੀ ਖਬਰਦਾਰ, ਠੀਕ ਆ ਜੀ। ਥਣ ਲੇਵੇ ਦੀ ਸਾਫ ਸੁਥਰੀ ਆ। 12 ਕਿਲੋ ਧਾਰਾਂ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, 12 ਕਿਲੋ ਦੁੱਧ ਦੋਸਤੋ ਉਹੀ ਦੱਸਿਆ ਜਾਂਦਾ ਜਿਹੜਾ ਕਿਸੇ ਵੀਰ ਨੇ ਆਣ ਕੇ ਚੋ ਲੈਣਾ।
ਕੋਈ ਵਧਾ ਚੜਾ ਕੇ ਜ਼ਿਆਦਾ ਗੱਲ ਨਹੀਂ ਕੀਤੀ ਜਾਂਦੀ ਕਿ ਫਿਲਹਾਲ ਤੁਸੀਂ 12 ਕਿੱਲੋ ਦੀ ਤਸੱਲੀ ਕਰ ਲਿਓ, ਲੋਹੀ ਨਸਲ ਦੇ ਵਿੱਚ ਆ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਤਾਂ ਤੁਹਾਨੂੰ ਥੋੜਾ ਜਿਹਾ ਇੱਕ ਵਾਰੀ ਨੇੜੇ ਤੋਂ ਦਿਖਾ ਦਈਏ, ਠੀਕ ਆ ਜੀ। ਬਾਕੀ ਸਿੰਗਾਂ ਦੀ, ਮੂੰਹ ਮੱਥੇ ਦੀ ਆਹ ਜਿਹੜੀ ਸ਼ੇਪ ਹੈਗੀ ਆ ਸਿੰਗਾਂ ਦੀ, ਠੀਕ ਹੈ ਜੀ। ਤੇ ਕੱਦ ਜਿਹੜਾ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੇ, ਮੀਡੀਅਮ ਤੋਂ ਉੱਚੀ ਹਾਈਟ ਆ, ਚੌੜੇ ਪਿੱਠ ਪੁੜੇ ਦੇ ਵਿੱਚ। ਇੱਕ ਵਾਰੀ ਵੀਰ ਗੁਰਲਾਲ ਨੂੰ ਕਹਿੰਦੇ ਆਪਾਂ ਖੋਲ ਕੇ ਇੱਕ ਵਾਰੀ ਤੋੜ ਕੇ ਲੰਬਾ ਤੁਹਾਨੂੰ ਦਿਖਾ ਦਿੰਦਾ।
ਲਓ ਲਓ ਸੰਧੂ ਸਾਹਿਬ।
ਠੀਕ ਹੈ ਜੀ, ਆਹ ਲਓ ਜੀ। ਇੱਕ ਵਾਰੀ ਵੀਰ ਗੁਰਲਾਲ ਹੋਰ ਗੇੜਾ ਕਢਾ ਦਿਓ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਮੱਝ ਸੀਗੀ, ਠੀਕ ਹੈ ਜੀ, ਜਿਹੜੀ ਵੀਰ ਗੁਰਲਾਲ ਦੇ ਕੋਲੇ ਵਿਕਾਊ ਆ। ਤੇ ਗੁਰਲਾਲ ਇਹਦਾ ਰੇਟ ਵੀ ਦੱਸ ਦੇ ਵੀਰੇ, ਕੀ ਕਰਦੇ ਆ ਮੁੱਲ?
ਸੰਧੂ ਸਾਹਿਬ ਚਲੋ ਜਿੰਜ ਮੈਂ ਕੱਲ ਗਿਆ ਹਾਂ ਮੰਡੀ, ਉੱਥੇ ਵੇਖ ਕੇ ਆਇਆ ਇਹੋ ਜਿਹੀਆਂ 12-13 ਕਿਲੋ ਵਾਲੀ ਮਹਿੰ ਦਾ ਤੇ ਲੋਕ ਸਵਾ ਸਵਾ ਲੱਖ ਹੀ ਮੰਗੀ ਜਾਂਦੇ ਆ, ਪਰ ਆਪਾਂ ਨਾ ਗਾਈਆਂ ਦਾ ਹੀ ਕਦੇ ਮੁੱਲ ਗਲਤ ਕੀਤਾ ਤੇ ਨਾ ਮਹਿੰ ਦਾ ਹੀ ਕਰਨਾ।
ਆ
ਦੁੱਧ ਸੰਧੂ ਸਾਹਿਬ ਜਿੰਨਾ ਆਪਾਂ ਦੱਸਿਆ ਵਾ, ਕੋਈ ਭੈਣ ਭਰਾ ਤਿੰਨ ਡੰਗ ਛੱਡ ਕੇ ਚਾਰ ਡੰਗ ਚੋਵੇ, ਭਲਾ 3 ਦਿਨ ਆਪਣੇ ਘਰ ਚੋਵੇ, ਪਾਈਆ ਵੀ ਦੁੱਧ ਘਟੂਗਾ ਤਾਂ ਵੀ ਆਪਾਂ ਦੇਣਦਾਰ ਹੋਵਾਂਗੇ ਜਿਹੜੀ ਗੱਲ।
ਹਾਂ ਹਾਂ ਠੀਕ ਹੈ ਜੀ।
ਇਹਦਾ ਮੁੱਲ ਸੰਧੂ ਸਾਹਿਬ ਆਪਾਂ ਲੱਖ ਕਰੀਏ ਭਲਾ 1.10 ਕਰੀਏ, ਆਪਾਂ 95,000 ਚੋਂ ਖੁੱਲਾ ਹੀ ਮਾਨਤਾਨ ਕਰ ਦੇਣਾ।
95 ਚ।
ਹਾਂਜੀ ਹਾਂਜੀ। ਅਜੇ ਸੰਧੂ ਸਾਹਿਬ ਮੈਲਾ ਮੂਲਾ ਮਾਰ ਕੇ ਝੋਟੀ ਚਲੋ ਮਹਾਰਾਜ ਨਵੀਂ ਵੀ ਰੱਖੇ। ਦੁੱਧ ਮੈਂ ਐਵੇਂ ਤੁਹਾਨੂੰ ਕਹਿੰਦਾ ਦੁੱਧ 14 ਕਿਲੋ ਠੰਡਾ ਬਣਾ ਜੂਗੀ, 12 ਕਿਲੋ ਜਿਹੜਾ ਆਪਾਂ ਚਵਾ ਦੇਣਾ ਵਾ।
ਹਾਂਜੀ,
ਵਿਖਾਵਾ ਐਵੇਂ ਆਪਾਂ ਕਹਿ ਦਈਏ 14-15 ਕਿਲੋ ਦਾ ਵੀ ਉਹ ਵੀ ਹੋਊਗਾ ਜਿਹੜੀ ਗੱਲ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 95,000 ਦੀ ਵੀਰ ਗੁਰਲਾਲ ਕਹਿੰਦਾ ਵੀ ਆਪਾਂ ਇਹ ਮੱਝ ਦੇ ਦਾਂਗੇ, ਠੀਕ ਹੈ ਜੀ। ਤੇ ਬਾਕੀ ਰੇਟ ਪੜਤਾ ਸਾਰੇ ਵੀਰਾਂ ਨੂੰ ਸਮਝ ਲੱਗ ਹੀ ਗਈ ਆ, ਡਿਮਾਂਡ ਵੀ ਦੱਸਦੀ ਹੈ, ਬਾਕੀ ਲੈਣ ਦੇਣ ਜਿੱਥੇ ਕੁ ਤੱਕ ਵੀ ਦੋਸਤੋ ਹਾਂ ਨਾ ਹੁੰਦੀ ਹੈ ਉਹ ਵੀ ਰੇਟ ਮੈਂਸ਼ਨ ਕਰਤਾ ਆ।
ਕੋਈ ਨਹੀਂ ਸੰਧੂ ਸਾਹਿਬ ਹੋਰ ਵੀ ਮਾਨਤਾਨ ਕਰਾਂਗੇ ਆਪਾਂ, ਕੋਈ ਗੱਲ ਨਹੀਂ ਆ। ਹਾਂਜੀ ਮੁੱਲ ਜ਼ਰੂਰ ਕਰੀਦਾ ਮਹਾਰਾਜ ਦੀ ਮਿਹਰ ਨਾਲ, ਕੋਈ ਨਹੀਂ ਜਿਹੜਾ ਭੈਣ ਭਰਾ ਦੂਰ ਮੰਗਾਊਗਾ ਖੁੱਲਾ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਜਰੂਰ ਆਪ ਹੀ ਦੇਖ ਲਿਓ ਜਿੱਥੋਂ ਤੱਕ ਵੀ ਹੋ ਸਕਿਆ ਉਨੀ ਕੁ ਬਿਲਕੁਲ ਜਾਇਜ਼ ਦੇ ਦਈਏ
ਮੈਂ ਨਾ ਸੰਧੂ ਸਾਹਿਬ ਮਹਾਰਾਜ ਦੀ ਮਿਹਰ ਨਾਲ ਆਪਾਂ ਮੁੱਲ ਹੀ ਉਹਨਾਂ ਕਰਦੇ ਹੁੰਦੇ, ਤੁਹਾਨੂੰ ਪਤਾ 12-13 ਕਿਲੋ ਦੁੱਧ ਆਪਾਂ ਕਹਿ ਹੀ ਨਹੀਂ ਦਿੱਤਾ, ਚਵਾ ਕੇ ਵੀ ਦਵਾਂਗੇ।
ਆ। ਬਿਲਕੁਲ ਜੀ,
ਕੋਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਆਪਣੇ ਤੋਂ ਵੀਡੀਓ ਕਾਲ ਤੇ ਇੱਕ ਡੰਗ ਚਵਾਵੇ, ਦੂਜੇ ਡੰਗ ਆਪਦੇ ਘਰ ਤਸੱਲੀ ਨਾਲ ਚੋਗੇ ਫੇਰ ਪੈਸੇ ਦੇਵੇ, ਕੋਈ ਗੱਲ ਨਹੀਂ ਇਹੋ ਜਿਹੀ।
ਸਹੀ ਹੈ ਜੀ, ਸਹੀ।
ਹਾਂਜੀ ਹਾਂਜੀ
ਲਓ ਦੋਸਤੋ, ਬਾਕੀ ਇਹ ਮੱਝ ਸੀ ਵੀਰ ਗੁਰਲਾਲ ਦੇ ਕੋਲ ਅੱਜ ਲੋਹੀ ਨਸਲ ਦੇ ਵਿੱਚ ਸੀਗੀ, ਠੀਕ ਹੈ ਜੀ। ਬਾਕੀ ਵਿਰਲਾਂ ਵੰਡਾਂ ਆਪਸੀ ਚੰਗੀਆਂ ਨੇ ਥਣਾਂ ਦੀਆਂ। ਸੋ ਬਾਕੀ ਤਸੱਲੀ ਦੇ ਨਾਲ ਇੱਕ ਵਾਰੀ ਵੀਡੀਓ ਜ਼ਰੂਰ ਤਸੱਲੀ ਨਾਲ ਵੇਖ ਲਿਓ, ਠੀਕ ਹੈ ਜੀ। ਬੇਸ਼ੱਕ ਇੱਕ ਅੱਧੀ ਵਾਰੀ ਜਿਹੜੀ ਦੋਸਤੋ ਵੱਧ ਵੀਡੀਓ ਦੇਖ ਲਿਆ ਕਰੋ, ਸਾਈ ਬਿਆਨਾ ਪਾਉਣਾ ਹੁੰਦਾ ਕਿਸੇ ਵੀਰ ਨੇ, ਬਾਅਦ ਵਿੱਚ ਕਿਸੇ ਤਰ੍ਹਾਂ ਦੇ ਕੋਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅੱਛਾ ਗੁਰਲਾਲ, ਇੱਕ ਨੰਬਰ ਬੋਲ ਦਈਏ ਵੀਰ।
ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਅੱਜ ਦੋਸਤੋ ਇੱਕ ਨਗ ਜਿਹੜਾ ਇਹ ਵਿਕਾਊ ਸੀਗਾ ਵੀਰ ਗੁਰਲਾਲ ਦੇ ਕੋਲ, ਪੂਰੀ ਡਿਟੇਲ ਸਮੇਤ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦੇ ਦਿੱਤੀ ਆ। ਅੱਗੋਂ ਜਿਸ ਵੀਰ ਨੇ ਖਰੀਦਣਾ ਪਸ਼ੂ, ਹਰ ਵਾਰ ਆਪਣੀ ਰਿਕੁਐਸਟ ਹੁੰਦੀ ਆ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਚਾਹੇ ਕੋਈ ਦੂਰੋਂ ਨੇੜਿਓਂ ਵੀਰ ਹੈਗਾ ਤੇ ਵੀਡੀਓ ਕਾਲ ਤੇ ਇੱਕ ਟਾਈਮ ਤੁਸੀਂ ਘਰੇ ਮੰਗਾ ਕੇ ਤਸੱਲੀ ਕਰ ਸਕਦੇ ਜੀ। ਹੋਰ ਗੁਰਲਾਲ ਕੋਈ ਗੱਲਬਾਤ?
ਬਸ ਸੰਧੂ ਸਾਹਿਬ ਚੜ੍ਹਦੀ ਕਲਾ, ਬੜੀ ਮਿਹਰ ਆ ਬਾਪੂ ਦੀਪ ਸਿੰਘ ਦੀ। ਬਸ ਇਹ ਕਰਮਾਂ ਵਾਲੀ ਵੇਖਦੀ ਆ, ਦਿਹਾੜੀ ਡੰਗ 'ਚ ਲਿਆਵਾਂਗੇ ਤਿੰਨ ਚਾਰ ਪਸ਼ੂ, ਫੇਰ ਭੈਣਾਂ ਭਰਾਵਾਂ ਦੇ ਸਾਹਮਣੇ ਹੋਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਅੱਜ ਸਵੇਰ ਵੈਸੇ ਦੋ ਤਿੰਨ ਵਹਿੜਾਂ ਹੈਗੀਆਂ ਸੀ ਹਨਾ?
ਸੰਧੂ ਸਾਹਿਬ ਦੋ ਵਹਿੜਾਂ ਤੇ ਇੱਕ ਮੱਝ ਸੀ, ਤੇ ਦੋ ਵਹਿੜਾਂ ਸਵੇਰੇ ਵੇਚ ਗਈਆਂ, ਇੱਕ ਘਰ ਵਾਲੇ ਵੀਰ ਨੇ ਇੱਥੋਂ ਲੈ ਲਈਆਂ ਭੁੱਚਰ ਪਿੰਡ ਆਪਣੇ ਲਾਗੇ, ਉੱਥੋਂ ਤੇ ਸੱਜਣਾ ਨੇ ਲੈ ਲਈਆਂ ਸੀ, ਲੈ ਗਏ ਲੱਦ ਕੇ, ਤੇ ਮੈਂ ਇਕੱਲੀ ਰਹਿ ਗਈ, ਤੇ ਮੈਂ ਕਿਹਾ ਚਲੋ ਪਾ ਦਈਏ, ਕੋਈ ਨਹੀਂ, ਵਰੇ ਵਰੇ ਦਾ ਦਿਨ ਵਾ।
ਹਾਂ ਹਾਂ ਬਿਲਕੁਲ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।